ਜਦੋਂ chamkaur di Jung ਵਿੱਚ ਚਾਲੀ ਸਿੰਘ ਅਤੇ ਦੋ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਸਨ ਤਾਂ ਵਜ਼ੀਰ ਖਾਂ ਦੇ ਹੁਕਮ ਨਾਲ ਨੇੜੇ ਦੇ ਸਾਰੇ ਪਿੰਡਾਂ ਵਿੱਚ ਢਿੰਡੋਰਾ ਪਿਟਵਾਇਆ ਗਿਆ ਕਿ guru Gobind Singh Ji ਅਤੇ ਉਹਨਾਂ ਦੇ ਚਾਲੀ ਸਿੰਘਾਂ ਨੂੰ ਸਨੇ ਦੋਵੇਂ ਸਾਹਿਬਜ਼ਾਦਿਆਂ ਦੇ ਗੜ੍ਹੀ ਵਿੱਚੋਂ ਨਿਕਲਦੇ ਸਾਰ ਹੀ ਮੁਗਲ ਫੌਜ ਨੇ ਕਤਲ ਕਰ ਦਿੱਤਾ ਹੈ ਅਤੇ ਇਸ ਬਾਗੀ ਟੋਲੇ ਦਾ ਕੋਈ ਹੋਰ ਸਾਥੀ ਕਿਸੇ ਨੂੰ ਮਿਲੇ ਜਾਂ ਪਤਾ ਲੱਗੇ ਤਾਂ ਉਸ ਦੀ ਇਤਲਾਹ ਝੱਟ ਨੇੜੇ ਦੇ ਸਰਕਾਰੀ ਕਰਮਚਾਰੀ ਨੂੰ ਦਿੱਤੀ ਜਾਵੇ। ਗੜ੍ਹੀ ਦੀ ਰਣ ਭੂਮੀ ਵਿੱਚ ਕੋਈ ਵੀ ਮਨੁੱਖ ਜਾ ਕੇ ਕਿਸੇ ਲਾਸ਼ ਨੂੰ ਉਠਾਉਣ ਦਾ ਯਤਨ ਨਾ ਕਰੇ। ਜੋ ਕੋਈ ਐਸਾ ਕਰੇਗਾ ਉਸ ਨੂੰ ਸਰਕਾਰੀ ਮੁਲਜ਼ਮ ਸਮਝ ਕੇ ਗ੍ਰਿਫਤਾਰ ਕੀਤਾ ਜਾਵੇਗਾ। ਜਦੋਂ ਇਹ ਢੰਡੋਰਾ ਬੀਬੀ ਹਰਸ਼ਰਨ ਕੌਰ ਨੇ ਸੁਣਿਆ, ਜੋ ਕਿ ਪਿੰਡ ਘੁਰੰਡ ਦੀ ਰਹਿਣ ਵਾਲੀ ਸੀ, ਜਿਸ ਨੂੰ ਅੱਜ ਕੱਲ੍ਹ ਰਾਏਪੁਰ ਆਖਦੇ ਹਨ। bibi sharan kaur ਨੇ ਆਪਣੀ ਬੁੱਢੀ ਮਾਤਾ ਜੀ ਨੂੰ ਪਿੰਡ ਵਿੱਚ ਪਿੱਟਿਆ ਢੰਡੋਰਾ ਆ ਕੇ ਦੱਸਿਆ। bibi sharan kaur ਨੇ ਆਪਣੀ ਮਾਤਾ ਜੀ ਨੂੰ ਕਿਹਾ ਕਿ ਮੈਂ ਆਪਣੇ ਵੀਰਾਂ ਅਤੇ ਬਜ਼ੁਰਗਾਂ ਦਾ ਰਣ ਭੂਮੀ ਵਿੱਚ ਜਾ ਕੇ ਸੰਸਕਾਰ ਕਰਾਂਗੀ। ਮੈਂ ਉਹਨਾਂ ਦੀ ਲਾਸ਼ਾਂ ਨੂੰ ਇਸ ਤਰ੍ਹਾਂ ਕੁੱਤੇ, ਕਾਵਾਂ, ਇੱਲਾਂ ਆਦਿ ਨੂੰ ਖਾਣ ਲਈ ਮੈਦਾਨ ਵਿੱਚ ਛੱਡ ਦੇਣਾ ਬਰਦਾਸ਼ਤ ਨਹੀਂ ਕਰ ਸਕਦੀ। ਇਸ ਲਈ ਮੈਨੂੰ ਤੁਸੀਂ ਆਗਿਆ ਦਿਓ ਤਾਂ ਜੋ ਮੈਂ ਆਪਣੇ ਸ਼ਹੀਦ ਵੀਰਾਂ ਅਤੇ ਬਜ਼ੁਰਗਾਂ ਦੇ ਗੁਰਮਤਿ ਅਨੁਸਾਰ ਸੰਸਕਾਰ ਕਰਨ ਦਾ ਫਰਜ਼ ਨੇਪਰੇ ਚਾੜ੍ਹ ਸਕਾਂ। bibi sharan kaur ਜੀ ਦੀ ਮਾਤਾ ਜੀ ਨੇ ਕਿਹਾ, ਬੇਟੀ, ਰਾਤ ਹਨੇਰੀ ਹੈ, ਕੜਕਾਂ ਦੀ ਸਰਦੀ ਪੈ ਰਹੀ ਹੈ, ਮੁਗਲ ਫੌਜਾਂ ਦੇ ਪਹਿਰੇ ਜਗ੍ਹਾ ਜਗ੍ਹਾ ਲੱਗੇ ਹੋਏ ਹਨ, ਗੜ੍ਹੀ ਦਾ ਇਰਦਾ ਗਿਰਦਾ ਸ਼ਹੀਦਾਂ ਦੀਆਂ ਅਤੇ ਹਕੂਮਤ ਦੇ ਮਰੇ ਹੋਏ ਫੌਜੀਆਂ ਦੀਆਂ ਲਾਸ਼ਾਂ ਨਾਲ ਭਰਿਆ ਪਿਆ ਹੋਵੇਗਾ। ਤੂੰ ਕਿਵੇਂ ਐਨੀਆਂ ਬੇਅੰਤ ਲੋਥਾਂ ਵਿੱਚੋਂ ਸਿੰਘ ਸ਼ਹੀਦਾਂ ਦੀਆਂ ਲੋਥਾਂ ਨੂੰ ਪਛਾਣ ਕੇ ਇਕੱਠੀਆਂ ਕਰਕੇ ਸੰਸਕਾਰ ਕਰੇਗੀ? bibi sharan kaur ਨੇ ਕਿਹਾ, ਮਾਤਾ ਜੀ, ਮੈਂ ਹੱਥੀਂ ਕੜੇ, ਤੇੜ ਕਛਹਿਰੇ ਤੇ ਵਾਲਾਂ ਤੋਂ ਪਹਿਚਾਣ ਲਵਾਂਗੀ। ਮੇਰੀ ਪਹਿਲੀ ਕੋਸ਼ਿਸ਼ guru Gobind Singh Ji ਦੇ ਸਾਹਿਬਜ਼ਾਦਿਆਂ ਦੀਆਂ ਪਵਿੱਤਰ ਦੇਹਾਂ ਨੂੰ ਲੱਭਣ ਦੀ ਹੋਵੇਗੀ ਤੇ ਉਸ ਦੇ ਬਾਅਦ ਜਿੰਨੇ ਵੀ ਸਿੰਘਾਂ ਦੀਆਂ ਲਾਸ਼ਾਂ ਲੱਭ ਸਕੀਆਂ ਇਕੱਠੀਆਂ ਕਰਕੇ ਇੱਕੋ ਅੰਗੀਠੇ ਵਿੱਚ ਸਭ ਦਾ ਸੰਸਕਾਰ ਕਰਾਂਗੀ। ਬਜ਼ੁਰਗ ਬੇਬੇ ਨੇ ਕਿਹਾ, ਪਰ ਜੋ ਕਿਸੇ ਨੇ ਤੈਨੂੰ ਰਨ ਭੂਮੀ ਵੱਲ ਜਾਂਦੀ ਨੂੰ ਰਸਤੇ ਵਿੱਚ ਹੀ ਆ ਘੇਰਿਆ ਤਾਂ ਤੂੰ ਕੀ ਕਰੇਂਗੀ? bibi sharan kaur ਨੇ ਕਿਹਾ, ਮੈਂ ਸਿੰਘ ਬੱਚੀ ਹਾਂ, ਉਸ ਸਮੇਂ ਕਿਰਪਾਨ ਧੂਹ ਕੇ ਉਸ ਨੂੰ ਮਾਰ ਮੁਕਾਵਾਂਗੀ ਜਾਂ ਆਪ ਜੂਝ ਮਰਾਂਗੀ। ਜੇ ਸਹੀ ਸਲਾਮਤ ਮੈਦਾਨੇ ਜੰਗ ਵਿੱਚ ਪਹੁੰਚ ਗਈ, ਜੋ ਹੁਣ ਸੁੰਨਸਾਨ ਪਿਆ ਹੈ, ਤਾਂ ਸ਼ਹੀਦ ਵੀਰਾਂ ਦੇ ਸੰਸਕਾਰ ਕਰਕੇ ਹੀ ਮੁੜਾਂਗੀ। ਅੱਗੇ ਜਿਵੇਂ ਗੁਰੂ ਜੀ ਨੂੰ ਭਾਵੇ ਉਹੀ ਹੋਣਾ ਹੈ। ਬਿਰਧ ਬੇਬੇ ਜੀ ਨੇ ਆਪਣੀ ਬੱਚੀ ਦਾ ਦ੍ਰਿੜ ਇਰਾਦਾ ਵੇਖ ਕੇ ਉਸ ਨੂੰ ਆਗਿਆ ਦਿੰਦੇ ਹੋਏ ਕੁਝ ਕੋਰਾ ਕੱਪੜਾ ਤੇ ਪਾਣੀ ਦਾ ਘੜਾ ਅਤੇ ਅੱਗ ਲਗਾਉਣ ਦੀ ਸਮੱਗਰੀ ਦੇ ਕੇ ਆਖਿਆ ਕਿ ਇਹ ਵਸਤਾਂ ਆਪਣੇ ਨਾਲ ਲੈ ਜਾ। ਲੋਥਾਂ ਦੇ ਇਸ਼ਨਾਨ ਕਰਾਣੇ ਤਾਂ ਅਜਿਹੇ ਬਿਖੜੇ ਸਮੇਂ ਔਖਾ ਹੈ, ਪਰ ਸ਼ਹੀਦ ਸਿੰਘਾਂ ਦੇ ਮੂੰਹ ਧੋ ਕੇ ਕੱਪੜੇ ਨਾਲ ਪੂੰਝ ਕੇ ਇਹ ਕੋਰਾ ਕੱਪੜਾ ਉੱਪਰ ਪਾ ਦੇਈਂ, ਮੈਂ ਤੇਰੀ ਉਡੀਕ ਰੱਖਾਂਗੀ।
ਘਰੋਂ ਤੁਰਨ ਤੋਂ ਪਹਿਲਾਂ bibi sharan kaur ਨੇ ਗੁਰੂ ਜੀ ਅੱਗੇ ਅਰਦਾਸ ਕੀਤੀ ਕਿ ਹੇ ਗੁਰੂ ਜੀ, ਮੈਂ ਤੇਰੀ ਬੱਚੀ ਹਾਂ, ਆਪ ਜੀ ਆਪਣਾ ਕਾਰਜ ਆਪ ਹੀ ਸਵਾਰਨ ਵਾਲੇ ਹੋ, ਮੈਨੂੰ ਬਲ ਬਖਸ਼ੋ ਜੋ ਇਹ ਸੇਵਾ ਤੋੜ ਨਿਭਾ ਸਕਾਂ। ਉਸ ਦੇ ਬਾਅਦ ਆਪਣੀ ਬੇਬੇ ਜੀ ਨਾਲ ਪਿਆਰ ਕਰਕੇ ਚੀਜ਼ਾਂ ਲੈ ਕੇ ਬਹੁਤ ਸਾਵਧਾਨੀ ਨਾਲ ਰਣ ਭੂਮੀ ਵਿੱਚ ਪਹੁੰਚ ਗਈ। ਜੰਗ ਦੇ ਮੈਦਾਨ ਵਿੱਚ ਪਹੁੰਚ ਕੇ bibi sharan kaur ਜੀ ਇੱਕ ਦਰਖਤ ਦੇ ਓਹਲੇ ਰੁਕ ਕੇ ਸਿਪਾਹੀਆਂ ਦੀ ਹਿਲਜੁਲ ਖਤਮ ਹੋਣ ਦਾ ਇੰਤਜ਼ਾਰ ਕਰਨ ਲੱਗੀ। ਜਦੋਂ ਰਾਤ ਨੂੰ ਦੁਸ਼ਮਣ ਥੱਕ ਟੁੱਟ ਕੇ ਬੈਠ ਗਿਆ ਸੀ, ਉਸ ਵੇਲੇ bibi sharan kaur ਹੱਥ ਵਿੱਚ ਦੀਵੇ ਦੀ ਰੋਸ਼ਨੀ ਲੈ ਕੇ ਮੈਦਾਨੇ ਜੰਗ ਵਿੱਚ ਪਹੁੰਚ ਗਈ। ਉੱਥੇ ਹੀ ਕੁਝ ਜਗ੍ਹਾ ਨੂੰ ਸਾਫ਼ ਕਰਕੇ ਸੰਸਕਾਰ ਕਰਨ ਲਈ ਤਿਆਰ ਕਰ ਲਈ। ਫਿਰ bibi sharan kaur ਹੱਥ ਵਿੱਚ ਪਾਏ ਕੜੇ ਅਤੇ ਵਾਲਾਂ ਤੋਂ ਸਿੰਘਾਂ ਦੀ ਦੇਹਾਂ ਨੂੰ ਪਹਿਚਾਨਣ ਲੱਗ ਪਈ। ਜੋ ਕੋਈ ਸਿੰਘ ਦੀ ਲੋਥ ਪ੍ਰਤੀਤ ਹੁੰਦੀ ਸੀ, ਉਸ ਨੂੰ ਸਤਿਕਾਰ ਨਾਲ ਚੁੱਕ ਕੇ ਸੰਸਕਾਰ ਵਾਲੀ ਥਾਂ 'ਤੇ ਰੱਖ ਆਉਂਦੀ ਸੀ। ਉੱਥੇ ਹੀ ਇੱਕ ਅਯਾਲੀ ਦਾ ਵੱਡਾ ਵਾੜਾ ਸੀ। ਉੱਥੇ ਬੇਅੰਤ ਬਾਲਣ ਪਿਆ ਸੀ, ਪਰ ਉਹ ਲੜਾਈ ਤੋਂ ਡਰਦਾ ਵਾੜਾ ਸੁੰਨਾ ਛੱਡ ਗਿਆ ਸੀ। ਇਸ ਤਰ੍ਹਾਂ ਲੱਭਦਿਆਂ ਹੋਇਆਂ ਉਸ ਦੇਵੀ ਨੇ ਤੀਹ ਕੁ ਸਿੰਘ ਲੱਭੇ। ਦੋਹਾਂ ਹੀ ਸਾਹਿਬਜ਼ਾਦਿਆਂ ਦੀਆਂ ਮਾਸੂਮ ਜਿੰਦੜੀਆਂ ਲੱਭੀਆਂ। ਸ਼ਹੀਦ ਸਾਹਿਬਜ਼ਾਦਿਆਂ ਦੀਆਂ ਪਵਿੱਤਰ ਦੇਹਾਂ ਨੂੰ ਲੱਭ ਕੇ ਬੀਬੀ ਜੀ ਵੈਰਾਗ ਵਿੱਚ ਚਲੀ ਗਈ, ਪਰ ਛੇਤੀ ਹੀ ਸੂਰਤ ਸੰਭਲ ਗਈ। ਉਹਨਾਂ ਨੂੰ ਬਹੁਤ ਸਤਿਕਾਰ ਨਾਲ ਚੁੱਕ ਕੇ ਲਿਆਈ। ਉਸ ਤੋਂ ਬਾਅਦ ਸ਼ਹੀਦ ਸਿੰਘਾਂ ਦੇ ਮੂੰਹ ਸਾਫ਼ ਕਰਕੇ ਅਤੇ ਧੋ ਕੇ ਲੱਕੜੀਆਂ ਇਕੱਠੀਆਂ ਕਰਕੇ ਚਿਤਾ ਬਣਾਈ ਅਤੇ ਇਸ ਉੱਤੇ ਸਿੰਘ ਸ਼ਹੀਦਾਂ ਦੀਆਂ ਬਾਹਾਂ, ਧੜ, ਸਿਰ ਆਦਿ ਧਰ ਦਿੱਤੀਆਂ। ਸ਼ਹੀਦਾਂ ਦੀਆਂ ਦੇਹਾਂ ਨੂੰ ਢੋਂਦਿਆਂ ਹੋਇਆਂ bibi sharan kaur ਦੀਆਂ ਲੱਤਾਂ ਥੱਕ ਗਈਆਂ, ਸਰੀਰ ਹੱਫ ਗਿਆ, ਪਰ ਦਿਲ ਤਕੜਾ ਰਿਹਾ। bibi sharan kaur ਨੇ ਹੋਰ ਸਿੰਘਾਂ ਦੇ ਸਰੀਰ ਭਾਲਣ ਦਾ ਯਤਨ ਕੀਤਾ, ਪਰ ਉਸ ਨੂੰ ਹੱਥ ਨਾ ਆਏ। ਲੋਥ 'ਤੇ ਲੋਥ ਚੜ੍ਹੀ ਹੋਈ ਸੀ, ਕੋਈ ਪਤਾ ਨਹੀਂ ਸੀ ਲੱਗਦਾ। ਆਖਰ ਇੱਕ ਦੇਹ ਉਸ ਨੂੰ ਲੱਭ ਹੀ ਪਈ। ਉਸ ਦੇ ਲਾਗੇ ਸੌ ਮੁਸਲਮਾਨ ਮਰਿਆ ਪਿਆ ਸੀ। ਉਸ ਲੋਥ ਨੂੰ ਵੇਖ ਕੇ bibi sharan kaur ਜੀ ਬਹੁਤ ਜ਼ਿਆਦਾ ਖੁਸ਼ ਹੋਈ। ਉਸਨੇ ਲੋਥ ਨੂੰ ਚੁੱਕਿਆ ਤੇ ਪਛਾਣਿਆ। ਦੀਵੇ ਦੀ ਰੋਸ਼ਨੀ ਆਸਰੇ ਚਿਹਰੇ ਨੂੰ ਚੰਗੀ ਤਰ੍ਹਾਂ ਵੇਖਿਆ। ਪਛਾਣ ਕੇ ਉਹ ਹੌਲੀ ਜਿਹੀ ਬੋਲੀ, ਵਾਹ ਮੇਰੇ ਸ਼ਹੀਦ ਪਤੀ ਦੇਵਤਾ, ਆਪ ਦੀ ਬਹਾਦਰੀ ਤੇ ਸ਼ਹੀਦੀ ਦੀ ਮੈਂ ਉਪਮਾ ਕਰਦੀ ਹਾਂ। ਆਪ ਵੱਡੇ ਭਾਗਾਂ ਵਾਲੇ ਜੇ ਜਿਨ੍ਹਾਂ ਨੇ ਗੁਰੂ ਜੀ ਦੀ ਹਜ਼ੂਰੀ ਵਿੱਚ ਸ਼ਹੀਦੀ ਪ੍ਰਾਪਤ ਕੀਤੀ ਹੈ। ਮੈਂ ਘਰੋਂ ਤੁਰਦੇ ਨੂੰ ਜੋ ਕੁਝ ਆਖਿਆ ਸੀ ਸੋ ਕੁਝ ਹੋਇਆ। ਮੇਰੇ ਧੰਨ ਭਾਗ, ਮੇਰਾ ਪਤੀ ਸ਼ਹੀਦ ਹੋ ਗਿਆ। ਮੇਰੇ ਪ੍ਰੀਤਮ, ਮੈਂ ਤੇਰੀ ਉਪਮਾ ਕਰਦੀ ਰਹਾਂਗੀ। ਉਸ ਤੋਂ ਬਾਅਦ ਆਪਣੇ ਪਤੀ ਦੀ ਲੋਥ ਨੂੰ ਚੁੱਕ ਕੇ ਉਸੇ ਥਾਂ ਲੈ ਆਈ। ਉਸ ਤੋਂ ਬਾਅਦ ਸਾਰੀਆਂ ਲੋਥਾਂ ਰੱਖ ਕੇ ਦੀਵੇ ਦੀ ਲਾਟ ਨਾਲ ਉਸਨੇ ਅੱਗ ਲਾ ਦਿੱਤੀ। ਸੁੱਕਾ ਬਾਲਣ ਸੀ। ਪਲਾਂ ਵਿੱਚ ਦੀ ਅੱਗ ਦੇ ਭਾਂਬੜ ਮੱਚ ਪਏ। ਅੱਗ ਦੇ ਭਾਂਬੜਾਂ ਨਾਲ ਦੂਰ ਦੂਰ ਤੱਕ ਚਾਨਣ ਹੋ ਗਿਆ।
ਮੁਗਲ ਸਿਪਾਹੀ ਮੈਦਾਨੇ ਜੰਗ ਵਿੱਚ ਅੱਗ ਬਲਦੀ ਵੇਖ ਕੇ ਬਹੁਤ ਹੈਰਾਨ ਹੋਏ। ਪਹਿਲਾਂ ਦੀਵਾ ਵੇਖ ਕੇ ਹੈਰਾਨ ਸਨ, ਪਰ ਡਰਦੇ ਅੱਗੇ ਨਹੀਂ ਸੀ ਆਉਂਦੇ। ਉਹ ਸਮਝਦੇ ਸਨ ਕਿ ਕੋਈ ਭੂਤ ਚੁੜੇਲ ਹੈ ਜੋ ਲੋਥਾਂ 'ਚ ਗਿਰਦੇ ਫਿਰਦੀ ਹੈ। ਪਰ ਜਦੋਂ ਅੱਗ ਬਲੀ ਤਾਂ ਉਹ ਰੁਕੇ ਨਾ ਰਹੇ, ਝਟਪਟ ਦੌੜੇ ਆਏ। ਆ ਕੇ ਕੀ ਵੇਖਦੇ ਹਨ ਕਿ ਮਰਦਾਂ ਦੀਆਂ ਲੋਥਾਂ ਸੜ ਰਹੀਆਂ ਹਨ, ਇਕੱਲੀ ਔਰਤ ਕੋਲ ਖਲੋਤੀ ਹੈ, ਵੱਡੀ ਸਾਰੀ ਲੱਕੜ ਨਾਲ ਹਿਲਾ ਹਿਲਾ ਕੇ ਸਾੜ ਰਹੀ ਹੈ। ਮੁਗਲ ਸਿਪਾਹੀ ਬਹੁਤ ਹੈਰਾਨ ਹੋਏ, ਅੱਧੀ ਰਾਤ ਦੇ ਸਮੇਂ ਲੜਾਈ ਦੇ ਮੈਦਾਨ ਵਿੱਚ ਇੱਕ ਇਸਤਰੀ ਨੂੰ ਕਿਵੇਂ ਹੌਸਲਾ ਪਿਆ। ਸਿਪਾਹੀਆਂ ਨੇ ਡਰਦਿਆਂ ਡਰਦਿਆਂ ਦੂਰੋਂ ਹੀ ਪੁੱਛਿਆ, ਤੂੰ ਕੌਣ ਹੈ? bibi sharan kaur ਨੇ ਉਹਨਾਂ ਵੱਲ ਵੇਖੇ ਬਿਨਾਂ ਹੀ ਉੱਤਰ ਦਿੱਤਾ, ਮੈਂ ਸ਼ਰਨ ਕੌਰ ਹਾਂ, ਭਾਈ ਪ੍ਰੀਤਮ ਸਿੰਘ ਦੀ ਸਿੰਘਣੀ। ਉਹ ਡਰੀ ਨਹੀਂ, ਡੋਲੀ ਨਹੀਂ। ਮੁਗਲ ਸਿਪਾਹੀਆਂ ਨੇ ਫਿਰ ਪੁੱਛਿਆ, ਇੱਥੇ ਕੀ ਕਰਨ ਆਈ ਹੈ? bibi sharan kaur ਨੇ ਕਿਹਾ, ਆਪਣੇ ਸ਼ਹੀਦ ਪਤੀ ਦਾ ਸੰਸਕਾਰ ਕਰਨ ਵਾਸਤੇ ਆਈ ਹਾਂ। ਪਹਿਰੇਦਾਰ ਨਿਡਰ ਤੇ ਦਲੇਰ ਬੀਬੀ ਜੀ ਦੇ ਜਵਾਬ ਸੁਣ ਕੇ ਹੈਰਾਨ ਹੋ ਗਏ ਅਤੇ ਇੱਕੋ ਵਾਰੀ ਸਾਰਿਆਂ ਨੇ bibi sharan kaur ਉੱਤੇ ਹਮਲਾ ਕਰ ਦਿੱਤਾ। ਬੀਬੀ ਜੀ ਹਰ ਔਕੜ ਦਾ ਮੁਕਾਬਲਾ ਕਰਨ ਲਈ ਤਿਆਰ ਬਰ ਤਿਆਰ ਸਨ। ਪਹਿਲਾਂ ਵਾਰ ਰੋਕਦੇ ਰਹੇ, ਫਿਰ ਆਪਣੀ ਕਿਰਪਾਨ ਐਸੀ ਵਾਹੀ ਕਿ ਕਈ ਪਹਿਰੇਦਾਰਾਂ ਨੂੰ ਝਟਕਾ ਸੁੱਟਿਆ। ਕੱਟਾ ਵੱਢੀ ਦਾ ਰੌਲਾ ਸੁਣ ਕੇ ਹੋਰ ਕਈ ਫੌਜੀ ਆ ਗਏ। ਇਸ ਸਖਤ ਮੁਕਾਬਲੇ ਵਿੱਚ ਬੀਬੀ ਜੀ ਵੀ ਸਖਤ ਜ਼ਖਮੀ ਹੋ ਕੇ ਡਿੱਗ ਪਈ। ਮੁਗਲ ਸਿਪਾਹੀਆਂ ਨੇ ਜ਼ਖਮੀ ਬੀਬੀ ਨੂੰ ਚੁੱਕ ਕੇ ਅੰਗੀਠੇ ਵਿੱਚ ਹੀ ਸੁੱਟ ਦਿੱਤਾ ਅਤੇ ਬੀਬੀ ਜੀ ਵੀ ਸ਼ਹੀਦਾਂ ਵਿੱਚ ਜਾ ਰਲੀ। ਅੱਗ ਨੇ ਉਸ ਦੇ ਸਰੀਰ ਨੂੰ ਆਪਣੀ ਲਪੇਟ ਵਿੱਚ ਲੈ ਲਿਆ। ਗੁਰੂ ਜੀ ਦੀ ਸੁਪੁੱਤਰੀ ਸ਼ਹੀਦਾਂ ਦਾ ਸੰਸਕਾਰ ਕਰਦੀ ਹੋਈ ਆਪ ਸ਼ਹੀਦ ਹੋ ਗਈ। ਉਸ ਦੀ ਰੂਹ ਉਸ ਦੇ ਪਤੀ ਦੀ ਰੂਹ ਨਾਲ ਜਾ ਮਿਲੀ। ਦੂਜੇ ਦਿਨ ਫੁਲਕਿਆਂ ਦੇ ਸਰਦਾਰ ਤਰਲੋਕ ਸਿੰਘ ਅਤੇ ਰਾਮ ਸਿੰਘ ਜੋ ਮਾਮਲਾ ਤਾਰਨ ਆਏ ਸਨ, ਮੈਦਾਨੇ ਜੰਗ ਵਿੱਚ ਪਹੁੰਚੇ ਅਤੇ ਅੰਗੀਠੇ ਤੇ bibi sharan kaur ਜੀ ਦੇ ਅੱਧ ਜਲੇ ਸਰੀਰ ਨੂੰ ਵੇਖ ਕੇ ਦੰਗ ਰਹਿ ਗਏ ਕਿ ਸਾਥੋਂ ਵੀ ਪਹਿਲਾਂ ਇਹ ਬੀਬੀ ਜੀ ਆ ਕੇ ਸ਼ਹੀਦਾਂ ਦਾ ਸੰਸਕਾਰ ਕਰ ਗਈ ਅਤੇ ਆਪ ਵੀ ਪਹਿਰੇਦਾਰਾਂ ਦੇ ਹੱਥੋਂ ਸ਼ਹੀਦ ਹੋ ਗਈ। ਉਹਨਾਂ ਦੋਹਾਂ ਸਰਦਾਰਾਂ ਨੂੰ ਸੋਚ ਫੁਰੀ ਕਿ ਇਹ ਬੀਬੀ ਇਸ ਗੜ੍ਹੀ ਦੇ ਕਿਸੇ ਲਾਗਲੇ ਪਿੰਡ ਦੀ ਹੀ ਹੈ। ਇਸ ਲਈ ਬੀਬੀ ਜੀ ਦੇ ਪਦ ਚਿੰਨ੍ਹਾਂ ਨੂੰ ਭਾਲਦੇ ਪਿੰਡ ਘੁਰੰਡ ਪਹੁੰਚ ਗਏ ਅਤੇ ਪੁੱਛਦੇ ਪੁਛਾਂਦੇ ਬਿਰਧ ਬੇਬੇ ਜੀ ਨੂੰ ਜਾ ਮਿਲੇ ਅਤੇ ਬੀਬੀ ਜੀ ਦੇ ਸ਼ਹੀਦਾਂ ਦੇ ਸੰਸਕਾਰ ਕਰਨ ਅਤੇ ਆਪ ਵੀ ਸ਼ਹੀਦ ਹੋ ਜਾਣ ਦੀ ਵਾਰਤਾ ਬੇਬੇ ਜੀ ਨੂੰ ਸੁਣਾਈ। ਬੇਬੇ ਜੀ ਨੇ ਆਪਣੀ ਬੱਚੀ ਹਰਸ਼ਰਨ ਕੌਰ ਦੀ ਮਹਾਨ ਦਲੇਰੀ ਨੂੰ ਸੁਣ ਕੇ ਵਾਹਿਗੁਰੂ ਦਾ ਧੰਨਵਾਦ ਕੀਤਾ। ਵਾਹਿਗੁਰੂ ਦਾ ਧੰਨਵਾਦ ਕੀਤਾ ਕਿ ਉਸ ਦੀ ਪੁੱਤਰੀ ਦੀ ਸੇਵਾ ਪ੍ਰਵਾਨ ਕਰਕੇ ਸ਼ਹੀਦੀ ਬਖਸ਼ ਕੇ ਉਸ ਦੀ ਕੁੱਖ ਨੂੰ ਸਫਲ ਕੀਤਾ ਹੈ। ਜਦੋਂ ਇਹਨਾਂ ਸਰਦਾਰਾਂ ਨੇ ਬੀਬੀ ਹਰਸ਼ਰਨ ਕੌਰ ਦੇ ਇਸ ਅਦੁੱਤੀ ਕਾਰਨਾਮੇ ਦਾ ਸਮਾਚਾਰ ਸ੍ਰੀ ਦਮਦਮੇ ਸਾਹਿਬ ਗੁਰੂ ਕੀ ਕਾਸ਼ੀ ਜਾ ਕੇ ਸ੍ਰੀ ਕਲਗੀਧਰ ਜੀ ਨੂੰ ਸੁਣਾਇਆ ਤਾਂ ਆਪ ਬਹੁਤ ਗਦਗਦ ਹੋਏ ਅਤੇ ਫਰਮਾਇਆ ਕਿ ਇਸ ਸਪੁੱਤਰੀ ਨੇ ਸਿੱਖੀ ਦੀਆਂ ਜੜ੍ਹਾਂ ਪਤਾਲ ਵਿੱਚ ਜਾ ਗੱਡੀਆਂ ਹਨ। ਧੰਨ ਬੀਬੀ ਹਰਸ਼ਰਨ ਕੌਰ ਜੀ, ਧੰਨ ਸਿੱਖੀ। ਸੋ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ।